ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਜੀ ਆਲੂਆਂ ਕੰਨੀ ਗੇੜਾ ਮਾਰਨ। ਇਹ ਆਪਣਾ ਹੈਗਾ ਟੋਰਸ ਆਲੂ ਤੇ ਪਾਣੀ ਆਪਾਂ ਲਵਾਤਾ ਤੀ ਇਹਨੂੰ ਪਤਲਾ ਪਤਲਾ, ਤੇ ਮੌਸਮ ਹੋ ਗਿਆ ਚੇਂਜ ਤੇ ਪਛਵਾ ਬਹੁਤ ਤੇਜ਼ ਚੱਲਦੀ ਆ, ਉਹਦੇ ਕਰਕੇ ਵੱਟਾਂ ਬਹੁਤ ਜਲਦੀ ਸੁੱਕਦੀਆਂ ਨੇ ਆਲੂਆਂ ਦੀਆਂ, ਤੇ ਇਸੇ ਕਰਕੇ ਆਪਾਂ ਪਾਣੀ ਲਵਾਇਆ ਤੀ ਪਤਲਾ ਪਤਲਾ। ਤੇ ਹੁਣ ਦੇਖਦੇ ਆ ਇੱਕ ਬੇਲ ਪੱਟ ਕੇ ਵੀ ਹੇਠਾਂ ਕੀ ਸਾਈਜ਼ ਬਣਿਆ, ਕੀ ਗੱਲਬਾਤ ਆ। ਆਹ ਪੱਟਦੇ ਆ ਬੂਟਾ ਇੱਕ, ਤੇ ਬੇਲ ਦੀ ਗਰੋਥ ਬਹੁਤ ਘੱਟ ਹੋਈ ਹੈ ਇਸ ਵਾਰ, ਪਤਾ ਨਹੀਂ ਮੌਸਮ ਕਰਕੇ, ਪਰ ਦਾਣੇ ਹੇਠਾਂ ਵਧੀਆ ਨੇ। ਦਿਖਾਉਨੇ ਆਪਾਂ ਤੁਹਾਨੂੰ। ਇਹ ਟੋਰਸ ਚਿੱਟੀ ਵੈਰਾਈਟੀ ਟੋਰਸ ਆਲੂ ਹੈ ਇਹ। ਦੇਖਦੇ ਆ ਕਿੰਨੇ ਕੁ ਦਾਣੇ ਨੇ, ਵੀ ਕਿੰਨਾ ਕੁ ਸਾਈਜ਼ ਹੋਇਆ। ਆ ਦੇਖੋ, ਸਾਈਜ਼ ਤੁਹਾਡੇ ਸਾਹਮਣੇ ਆ। ਦਾਣੇ ਤਕਰੀਬਨ ਹੈ ਹੋਣਗੇ 15 ਤੋਂ ਪਲੱਸ ਦਾਣੇ ਹੋਣਗੇ। ਬਾਕੀ ਆਪਾਂ ਗਿਣਤੀ ਕਰ ਲੈਂਦੇ ਆ ਕਿੰਨੇ ਕੁ ਦਾਣੇ ਨੇ। 2, 4, 6, 8, 10, 2, 12, 1, 13। 13 ਦਾਣੇ ਨੇ ਤੇ ਸਾਈਜ਼ ਵੀ ਵਧੀਆ ਪੂਰਾ, ਦੇਖੋ, ਪੂਰਾ ਵਧੀਆ ਸਾਈਜ਼ ਬਣ ਗਿਆ। ਤਕਰੀਬਨ ਇਹ 90 ਕੁ ਦਿਨ ਦਾ ਹੋ ਗਿਆ ਆਲੂ ਆਪਣਾ। ਤੇ ਇਹਦੇ ਉੱਪਰ ਹੁਣ ਕਰਾਵਾਂਗੇ ਆਪਾਂ ਸਪਰੇਅ ਇੱਕ 0050 ਦੀ ਕਰਾ ਦਾਂਗੇ, 2 ਕਿੱਲੋ ਕਿੱਲੇ ਦੀ, ਤੇ ਨਾਲੇ ਸਾਈਜ਼ ਹੋਰ ਚੱਕ ਜੂਗਾ। ਤੇ ਨਾਲੇ ਇਦੋਂ ਬਾਅਦ ਲਵਾਉਣੇ ਆ ਪਤਲਾ ਪਤਲਾ ਪਾਣੀ ਹੋਰ। ਤਕਰੀਬਨ ਇਹ ਫਰਵਰੀ ਦੇ ਲਾਸਟ 'ਚ ਜਾ ਕੇ ਪੱਟਾਂਗੇ, ਮੰਨ ਕੇ ਚਲੋ 15-20 ਦਿਨ ਤੱਕ, ਜਦ ਤੱਕ ਆਪਣਾ ਪਾਣੀ ਇੱਕ ਹੋਰ ਆ ਜਾਣਾ ਹੈ। ਬਾਕੀ ਖੜਾ ਤੁਹਾਡੇ ਸਾਹਮਣੇ ਆ। ਪਿੰਡ ਵਾਲੀ ਮੋਟਰ ਤੇ ਆਪਣੇ ਆਲੂ ਗਏ ਤੀ ਪੱਟੇ, ਤੇ ਉੱਥੇ ਵਾਹੀ ਚੱਲਦੀ ਆ ਜ਼ਮੀਨ ਦੀ। ਵਾਹੀ ਕਰਾ ਕੇ ਆਪਾਂ ਸਾਰੇ ਖੇਤ ਕਰਾਉਣੇ ਨੇ ਲੇਜ਼ਰ। ਤੇ ਖੇਤਾਂ ਦੀਆਂ ਵੱਟਾਂ ਕਰੀਆਂ ਨੇ ਸਿੱਧੀਆਂ, ਜਿਹੜੇ ਉੱਚੇ ਖੇਤ ਨੇ, ਉੱਚੇ ਖੇਤ ਦੀ ਮਿੱਟੀ ਸੱਟ ਕੇ ਨੀਵੇਂ ਖੇਤ 'ਚ ਸੱਟਣੀ ਆ ਕਰਾਹ ਲਾ ਕੇ। ਤੇ ਹੁਣ ਚੱਲਦੇ ਆਂ ਤੇ ਮੋਟਰ ਚਲਾਈ ਆ ਆਪਾਂ ਕਣਕ ਨੂੰ, ਤੇ ਚੱਲਦੀ ਨੂੰ ਤਾਂ ਹੋ ਗਏ 3 ਦਿਨ ਕਣਕ ਨੂੰ। ਉਹ ਪਰਲੇ ਪਾਸੇ ਆਪਣੀ ਕਣਕ ਖੜੀ ਆ 2 ਕਿੱਲੇ, ਤੇ ਦੋ ਕਿਆਰੇ ਰਹਿ ਗਏ ਤੀ, ਉਹ ਅੱਜ ਭਰ ਜਾਣਗੇ। ਤੇ ਹੁਣ ਚੱਲਦੇ ਆਂ ਪਿੰਡ, ਮੋਟਰ ਤੇ ਦੇਖਦੇ ਆਂ ਕੰਮ ਕਾਰ ਤੇ ਲਾਉਣੇ ਆ ਕਰਾਹ ਜਾ ਕੇ। ਤੇ ਲੇਜ਼ਰ ਵੀ ਆਉਣਾ ਹੈ, ਦੁਪਹਿਰੇ ਆਊਗਾ ਲੇਜ਼ਰ।
ਤੇ ਫੇਰ ਕਰਾਂਗੇ ਮੱਕੀ ਦੀ ਬਿਜਾਈ 1368 ਦੀ। ਤੇ 1368 ਦਾ ਝਾੜ ਬਹੁਤ ਵਧੀਆ, ਪਿਛਲੇ ਸਾਲ ਹੈਗੇ ਤੀ ਆਪਣੇ ਕੋਲ 9-10 ਕਿੱਲੇ ਤੇ ਬਹੁਤ ਵਧੀਆ ਝਾੜ ਰਿਹਾ। ਇਸੇ ਕਰਕੇ ਐਤਕੀ ਵੀ ਆਪਾਂ ਮੰਨ ਕੇ ਚੱਲੋ ਅੱਧੀ ਮੱਕੀ 1368 ਲਾਵਾਂਗੇ ਤੇ ਬਾਕੀ ਜਿਹੜੇ ਖੇਤ ਰਹਿ ਜਾਣਗੇ ਉਹਨਾਂ 'ਚ ਦੇਖ ਲਾਂਗੇ, ਕੋਈ ਹੋਰ ਲਾ ਲਾਂਗੇ ਵੈਰਾਈਟੀ। ਆਹ ਖੇਤ ਚੋਂ ਤਾਂ ਆਪਾਂ ਖਿੱਚਤੀ ਜੀ ਮਿੱਟੀ ਤੇ ਨੀਵੀਂ ਜਗ੍ਹਾ ਪਾਤੀ ਸਾਰੀ ਉਹ, ਤੇ ਬਾਕੀ ਲੇਜ਼ਰ ਹੋਏ ਤੇ ਪਤਾ ਲੱਗ ਜੂਗਾ। ਜੇ ਮਾੜੀ ਮੋਟੀ ਘਾਟ ਵਾਧ ਹੋਈ ਫਿਰ ਕਰਾਹ ਨਾਲ ਖਿੱਚ ਦਾਂਗੇ ਲੇਜ਼ਰ ਦੇ ਮੂਹਰੇ ਮੂਹਰੇ। ਤੇ ਹੁਣ ਚੱਲਦਾ ਪਰਲੇ ਪਲਾਟ 'ਚ, ਉਹ ਇੱਕ ਕਿਆਰਾ ਆਪਾਂ ਥੋੜ੍ਹਾ ਜਿਹਾ ਇਹਦੇ ਨਾਲ ਡਾਊਨ ਰੱਖਣਾ, ਤੇ ਜਿਵੇਂ ਮੀਂਹ ਮੂੰਹ ਪੈਂਦਾ ਏ ਤੇ ਪਾਣੀ ਪੂਣੀ ਨਿਕਲ ਜਾ ਕਰੂ ਨੀਵੇਂ ਕਿਆਰੇ 'ਚ। ਉਹ 'ਚੋਂ ਆਪਣਾ ਉਹ ਪਰੇ ਆ ਜਿੱਥੇ ਦਰਖਤ ਖੜ੍ਹੇ ਨੇ, ਉਰੇ ਟੋਭਾ ਏ, ਟੋਭੇ 'ਚ ਨਿਕਲ ਜਾਂਦਾ ਪਾਣੀ। ਬਾਕੀ ਤਕਰੀਬਨ ਉਹ ਵੀ ਪੱਧਰ ਹੋਏ ਚੱਲੇ ਆ ਤੇ ਹਲਾਂ ਨਾਲ ਵਾਹ ਨੇ ਇੱਕ ਵਾਰ। ਤੇ ਖੇਤ ਹੇਠੋਂ ਕੈੜਾ ਹੋਈ ਜਾਂਦਾ ਏ, ਹਲਾਂ ਨਾਲ ਵਾਹ ਦਿੰਦੇ ਆ, ਫਿਰ ਇੱਕ ਸਾਰ ਕਰਾਹ ਭਰੀ ਜਾਂਦਾ ਏ। ਆ ਦੇਖੋ ਕੈੜਾ ਨਿਕਲਿਆ, ਹੁਣ ਹਲਾਂ ਨਾਲ ਵਾਹੁੰਦੇ ਆ। 843 ਚੱਲਦਾ ਕਰਾਹ ਤੇ। ਇਹ ਵੀ ਪੱਧਰ ਹੋ ਚੱਲਿਆ ਖੇਤ। ਲਓ ਜੀ, ਆ ਗਿਆ ਤੀ ਅੱਜ ਆਪਣੇ ਲੇਜ਼ਰ, ਚੱਲਦਾ ਏ ਕੰਮਕਾਰ ਲੇਜ਼ਰ ਦਾ। ਤੇ ਜਿਹੜੇ ਖੇਤ ਲੇਜ਼ਰ ਹੋਈ ਜਾਂਦੇ ਨੇ, ਨਾਲ ਹੁੰਦੇ ਹਲਾਂ ਨਾਲ ਵਾਹੀ ਜਾਂਦੇ ਆ। ਤੇ ਫਿਰ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਬੀਜਾਂਗੇ ਮੱਕੀ ਉਰੇ, ਤੇ ਬੀਜ ਲਿਆ ਕੇ ਰੱਖਿਆ ਆਪਾਂ। ਤੇ ਉਹ ਹੇਠਲਾ ਪਲਾਟ ਵੀ ਹੋ ਗਿਆ, ਤੇ ਆਪਣੇ ਰਹਿ ਗਏ ਇੱਕ ਆਹ ਖੇਤ ਰਹਿ ਗਿਆ ਹੋਣ ਤੋਂ, ਤੇ ਇੱਕ ਪਲਾਟ 'ਚ ਚੱਲਦਾ ਏ ਲੇਜ਼ਰ। ਬਾਕੀ ਆਪਾਂ ਵੱਟਾਂ ਪਾਤੀਆਂ, ਜਿਹੜੇ ਹਿਸਾਬ ਨਾਲ ਮੰਨ ਕੇ ਚੱਲੋ ਜੀਰੀ ਦੇ ਕਿਆਰੇ ਹੁੰਦੇ ਨੇ ਆਪਣੇ, ਉਹ ਹਿਸਾਬ ਨਾਲ ਵੱਟਾਂ ਪਾਤੀਆਂ। ਤੇ ਇੱਧਰਲਾ ਖੇਤ ਦੇਖਦੇ ਆਂ, ਇੱਕੋ ਕਰ ਦਾਂਗੇ ਬਾਕੀ ਨਾਲ ਹੁੰਦੇ ਖੂੰਜੇ ਹੀ ਭਰੀ ਜਾਂਦੇ ਆ, ਜਿਹੜੇ ਖੂੰਜੇ ਨੀਵੇਂ ਨੇ ਕਰਾਹ ਨਾਲ। ਇੱਧਰ ਸਾਰੇ ਖੇਤ ਲੇਜ਼ਰ ਹੋ ਗਏ, ਉਹ ਪਰਲਾ ਆਪਾਂ ਵਾਹਿਆ ਏ। ਤੇ ਨਾਲੇ ਆਪਾਂ ਤੁਹਾਨੂੰ ਦੱਸਦੇ ਹਾਂ ਆਲੂਆਂ ਦੇ ਰੇਟ ਬਾਰੇ ਵੀ ਕੀ ਕੁਛ ਚੱਲਦਾ ਆਲੂਆਂ ਦਾ ਰੇਟ ਦਾ। ਤੇ ਹਲੇ ਆਪਾਂ ਪਟਾਈ ਰੋਕੀ ਹੋਈ ਆ, ਮਾਜਰੀ ਪਟਾਈ ਲਾਵਾਂਗੇ 12-13 ਤਰੀਕ ਦੇ ਏੜ ਗੇੜ। ਤੇ ਰੇਟ ਆਲੂ ਦਾ ਮੰਨ ਕੇ ਚੱਲੋ ਪਹਿਲਾਂ ਨਾਲੋਂ 1-1.5 ਰੁਪਈਆ ਵਧਿਆ ਏ। ਤੇ ਮੰਨ ਕੇ ਚੱਲੋ 40 mm ਦਾ, 40 mm ਦੇ ਉੱਪਰਲਾ ਸਾਈਜ਼ ਦਾ ਹੈਗਾ ਰੇਟ 12.5 ਰੁਪਈਏ ਤੇ ਛਾਂਟੀ ਮਾਲ ਦਾ ਤੇ ਦੜੇ ਦਾ ਹੈਗਾ 11.5 ਰੁਪਈਏ। ਆਹ ਰੇਟ ਆਲੂ ਦਾ। ਬਾਕੀ ਜਿੱਥੇ ਤੱਕ ਲੱਗਦਾ ਆਲੂ ਦਾ ਰੇਟ ਵਧੂਗਾ। ਹਲੇ 5-7 ਦਿਨ ਖੜ੍ਹ ਜਾਓ, ਆਲੂ ਦਾ ਰੇਟ ਮੰਨ ਕੇ ਚੱਲੋ 14-15 ਰੁਪਈਏ ਤੇ ਜਾ ਕੇ ਖੜੂਗਾ ਤੇ ਆਲੂ ਦਾ ਰੇਟ ਵਧੂਗਾ। ਜਿਹੜੇ ਟਾਈਮ ਵਪਾਰੀ ਮੰਨ ਕੇ ਚੱਲੋ ਆਪਣੇ ਖੇਤ 'ਚ ਗੇੜਾ ਮਾਰਨ ਲੱਗ ਜਾਣ, ਉੱਥੋਂ ਪਤਾ ਲੱਗ ਜਾਂਦਾ ਵੀ ਆਲੂ ਕੰਪਨੀਆਂ ਨੂੰ ਮਿਲ ਨਹੀਂ ਰਿਹਾ ਤੇ ਵੀ ਆਲੂ ਦਾ ਰੇਟ ਵਧੂਗਾ। ਆਲੂ ਦੀ ਡਿਮਾਂਡ ਜ਼ਿਆਦਾ ਏ ਤੇ LR ਦੀ ਪਟਾਈ ਤਕਰੀਬਨ ਲਵੇ ਲੱਗੀ ਸਾਡੇ ਏਰੀਏ 'ਚ, ਅਮਲੋਹ ਬੈਲਟ 'ਚ। ਬਾਕੀ ਚੱਲਦਾ ਜੌਂਡੀਅਰ ਤੇ ਲੇਜ਼ਰ ਕਰਾਹ। ਲਾਡੀ ਬਾਈ ਫੇਰ ਰਿਹਾ ਏ ਤੇ ਖੇਤ ਹੀ ਬਹੁਤ ਜ਼ਿਆਦਾ ਉੱਚੇ ਨੀਵੇਂ ਤੇ ਇੱਧਰਲੇ ਪਾਸਿਓਂ ਉਹ ਪਰੇ ਨੂੰ ਮਿੱਟੀ ਲਿਜਾਣੀ ਪੈਂਦੀ ਆ ਤੇ ਜ਼ਮੀਨ ਬਣ ਗਈ ਐਨ ਪੂਰੀ ਵਧੀਆ, ਇੱਕ ਨੰਬਰ। ਤੇ ਲੇਜ਼ਰ ਦਾ ਇਹ ਫਾਇਦਾ, ਇੱਕ ਤਾਂ ਮੰਨ ਕੇ ਚੱਲੋ ਫਸਲ ਦੇ ਨਿਕਾਲ 'ਚ ਬਹੁਤ ਜ਼ਿਆਦਾ ਫਰਕ ਪੈਂਦਾ ਏ, ਇੱਕ ਪਾਣੀ ਬਹੁਤ ਹਿਸਾਬ ਦਾ ਲੱਗਦਾ ਏ ਤੇ ਐਨ ਵਧੀਆ ਬਣ ਜਾਂਦੀ ਆ ਜ਼ਮੀਨ, ਕਹਿਣ ਦਾ ਮਤਲਬ। ਬਾਕੀ ਚੱਲਦਾ ਲਾਡੀ ਬਾਈ ਤੜਕੇ ਦਾ। ਤਕਰੀਬਨ 5:30 ਵੱਜ ਗਏ। ਦੇਖਦੇ ਆਂ ਆਹ ਖੇਤ ਕੱਢੇ ਦਵਾਂਗੇ, ਪਰਲਾ ਜਿਹੜਾ ਇੱਧਰਲੇ ਪਾਸੇ ਰਹਿੰਦਾ ਇਹ ਵੀ ਨਿਕਲੇ ਜਾਊਗਾ, ਹੋ ਤਾਂ ਹਨੇਰਾ ਹੀ ਜਾਣਾ ਏ। ਤੇ ਨਾਲ ਹੁੰਦੇ ਆਪਾਂ ਕਰੀ ਜਾਂਦੇ ਆ ਵਾਹੀ। ਦੇਖੋ ਪੂਰਾ ਜ਼ੋਰ ਮਾਰਦਾ ਟਰੈਕਟਰ, ਕਰਾਹ ਜਾਂ ਫੁੱਲ ਭਰ ਜਾਂਦਾ ਏ। 10 ਫੁੱਟੇ ਲੇਜ਼ਰ ਦਾ ਫਾਇਦਾ ਬਹੁਤ ਆ, ਬਹੁਤ ਜ਼ਿਆਦਾ ਨਿਬੇੜਾ ਹੁੰਦਾ ਏ। ਮੰਨ ਕੇ ਚੱਲੋ 3, 3, 6, 7 ਕਿੱਲਿਆਂ ਦਾ ਗੇੜ ਕਰਤਾ ਇਹਨੇ। 9:30 ਵਜੇ ਲੱਗਿਆ ਸੀ ਸਵੇਰੇ ਦਾ, ਉਹੀ 7 ਕੁ ਘੰਟਿਆਂ 'ਚ।
69 ਚੱਲਦਾ 13 ਹਲਾਂ ਨੂੰ। ਦੂਹਰ ਲਾ ਕੇ ਦੇਖਦੇ ਆਂ, ਸੁਹਾਗਾ ਮਾਰਾਂਗੇ ਇਹਦੇ ਉੱਪਰ। ਤੇ ਡਲੀ ਹੈਗੀ ਆ ਹਲੇ, ਜਿਵੇਂ ਵੀ ਹੋਇਆ, ਨਹੀਂ ਰੂਟਾਵੀਟਰ ਮਾਰ ਦਾਂਗੇ। ਲਾਡੀ ਬਾਈ ਕਹਿੰਦਾ ਕਰਾਹ ਨਾ ਖਿੱਚ ਉਧਰ ਨੂੰ ਥੋੜਾ ਥੋੜਾ, ਤੇ ਕੰਮ ਛੇਤੀ ਨਿਬੜੂਗਾ। ਕਰਾਹ ਟਰੈਕਟਰ ਲੈ ਕੇ ਜਾਂਦੇ ਆ, ਦੋ ਦੋ ਕਰਾਹ ਖਿੱਚਦੇ ਆ ਪਰਲੇ ਪਾਸੇ ਨੂੰ, ਇੱਧਰ ਨੀਵਾਂ ਏ। ਦੂਏ ਹਾਈ 'ਚ ਟਰੈਕਟਰ ਮਰਦਾ ਏ ਕਰਾਹ ਨੂੰ, ਕਰਾਹ ਫੁੱਲ ਭਰਿਆ ਹੋਇਆ।